ਹਿੰਮਤਪੁਰੇ ਦੇ ਖੇਤਾਂ ਦੇ ਵਿੱਚ ਨਾ ਆ ਇੱਕ ਰੋਜ ਜਿਹੜਾ ਆ ਗਿਆ ਸੀਗਾ ਅੱਜ ਸਵੇਰੇ, ਤੇ ਇਹਦੇ ਮਗਰ ਜਿਹੜੇ ਕੁੱਤੇ ਪੈ ਗਏ ਸੀ ਤੇ ਬਾਈ ਦੇ ਖੇਤਾਂ ਦੇ ਵਿੱਚ ਆਇਆ ਸੀਗਾ। ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਇਸ ਰੋਜ ਬਾਰੇ ਤੇ ਪੁੱਛਦੇ ਹਾਂ ਵੀ ਇਹ ਰੋਜ ਦੇ ਮਗਰ ਕੁੱਤੇ ਪੈ ਗਏ ਸੀ ਤੇ ਇਹਨਾਂ ਬਾਈਆਂ ਨੇ ਬਚਾਇਆ ਤੇ ਆਪਣੇ ਘਰ ਇਹ ਲੈ ਕੇ ਆਏ ਆ। ਤੇ ਇਹ ਆਪਾਂ ਪੋਸਟ ਤਾਂ ਪਾਉਣ ਲੱਗੇ ਆ, ਕੋਈ ਵਣ ਵਿਭਾਗ ਵਾਲਾ ਮੇਰਾ ਵੀਰ ਦੇਖਦਾ ਹੋਵੇ ਜੋ ਇਹਦਾ ਸਹੀ ਢੰਗ ਨਾਲ ਜਿਹੜਾ ਇਲਾਜ ਕਰਵਾ ਸਕੇ ਤੇ ਇੱਥੋਂ ਲਿਜਾ ਸਕੇ, ਜਾਂ ਕੋਈ ਹੋ ਹੋਵੇ ਵੀਰ ਵੀ ਇਹ ਜਿਹੜਾ ਵਣ ਵਿਭਾਗ ਦਾ ਕੋਈ ਨੰਬਰ ਆ ਸਾਨੂੰ ਮਿਲ ਜੇ ਤੇ ਉੱਥੇ ਅਸੀਂ ਜਿਹੜਾ ਇਹ ਰੋਜ਼ ਇਹਨਾਂ ਦੇ ਖੇਤਾਂ ਵਿੱਚ ਆਇਆ ਤੇ ਉਹ ਉੱਥੇ ਪਹੁੰਚਦਾ ਕਰ ਕਰ ਸਕੀਏ ਤਾਂ ਜੋ ਜਿਹੜਾ ਇਹਦਾ ਬਣਦਾ ਟ੍ਰੀਟਮੈਂਟ ਉਹ ਕਰਵਾ ਸਕਣ। ਤੇ ਬਾਈ ਜੀ, ਤੁਹਾਡੇ ਖੇਤਾਂ ਦੇ ਵਿੱਚ ਅੱਜ ਸਵੇਰੇ ਹਨਾ ਇਹ ਰੋਜ਼ ਆਇਆ ਸੀਗਾ ਤੇ ਕਿੰਨੇ ਕੁ ਕੁੱਤੇ ਮਗਰ ਲੱਗ ਗਏ ਸੀ ਇਹਦੇ?
ਇਹ ਪੰਜ ਛੇ ਕੁੱਤੇ ਸੀਗੇ ਜੀ ਇਹਦੇ ਮਗਰ।
ਤੇ ਤੁਹਾਡੇ ਖੇਤਾਂ ਦੇ ਵਿੱਚ ਆਇਆ ਸੀ?
ਹਾਂ ਹਾਂ, ਆਪਣੇ ਕਣਕ ਚ ਆ ਗਿਆ ਸੀਗਾ ਤੇ ਉੱਥੇ ਕੁੱਤੇ ਮਗਰ ਪਏ ਵੀ ਸੀ।
ਜੀ।
ਕੁੱਤੇ ਦੇ ਮਗਰ ਲਾ ਕੇ ਦੰਦ ਦੁੰਦ ਮਾਰੀ ਜਾਂਦੇ ਸੀਗੇ ਤੇ ਇਹਨੂੰ ਖਾਣਾ ਚਾਹੁੰਦੇ ਸੀ।
ਠੀਕ ਹੈ। ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਹ ਕੋਈ ਅ, ਚੀਜ਼ ਮਗਰ ਪਈ ਵੀ ਹੈ ਕਿਸੇ ਚੀਜ਼?
ਮੈਂ ਆ ਕਣਕ ਡਿੱਗੀ ਦਾ ਕਰਕੇ ਗੇੜਾ ਮਾਰਨ ਗਿਆ ਸੀ।
ਜੀ।
ਤੇ ਗੇੜਾ ਮਾਰਨ ਗਿਆ ਸੀ ਤੇ ਗਾਂ ਇਹਨੂੰ ਕੁੱਤੇ ਚਿੰਬੜੇ ਵੇ ਸੀ, ਫਿਰ ਕੁੱਤੇ ਮਗਰੋਂ ਲਾਹੇ ਛੋਟੀਆਂ ਛਾਟੀਆਂ ਲੈ ਕੇ।
ਹਾਂ।
ਤੇ ਫਿਰ ਇਹ ਗਾਂ ਦੀ ਗਾਂ ਭੱਜਦਾ ਸੀ ਤੇ ਫਿਰ ਇਹਨੂੰ ਚੱਕ ਕੇ ਘਰੇ ਲੈ ਕੇ ਆਂਦਾ।
ਠੀਕ ਹੈ। ਤੇ ਤੁਸੀਂ ਜਿਹੜੇ ਵਣ ਵਿਭਾਗ ਦੇ ਵੀਰਾਂ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਹੋ ਵੀ
ਜਾਣ ਚਾਹੇ ਕੋਈ ਇਹਦਾ ਇਲਾਜ ਦੱਸ ਦੇਣ, ਆਪਾਂ ਵੀ ਇਲਾਜ ਕਰਾ ਦਈਏ।
ਤੇ ਤੁਸੀਂ ਆਪ ਵੀ ਛੱਡ ਕੇ ਆ ਸਕਦੇ ਹੋ ਜੇ ਕੋਈ ਪਤਾ ਲੱਗ ਜੇ ਆਪਾਂ ਨੂੰ ਕੋਈ ਨੰਬਰ ਹੈਗਾ, ਵੀ ਉੱਥੇ ਤੱਕ ਅਸੀਂ ਪਹੁੰਚਦਾ ਵੀ ਕਰ ਦਾਂਗੇ, ਕੋਈ ਵਣ ਵਿਭਾਗ ਦਾ ਜਿਹੜਾ ਨੰਬਰ ਆ ਸਾਨੂੰ ਮਿਲ ਜੇ, ਤੇ ਜਾਂ ਬਠਿੰਡੇ ਏਰੀਏ ਦਾ ਜਾਂ ਮੋਗੇ ਏਰੀਏ ਦਾ, ਜਿੱਥੇ ਵੀ ਇਹ ਹੋਵੇ, ਵੀ ਜਿੱਥੇ ਇਹਦਾ ਜਿਹੜਾ ਖਿਆਲ ਆ ਉਹਦਾ ਅ, ਆਪਣੀ ਸਿਹਤ ਇਹਦੀ ਜਲਦੀ ਠੀਕ ਹੋ ਜੇ, ਉੱਥੇ ਅਸੀਂ ਇਹਨੂੰ ਪਹੁੰਚਦਾ ਕਰ ਸਕੀਏ।
ਹਾਂ ਹਾਂ, ਛੱਡ ਆਵਾਂਗੇ, ਛੱਡ ਆਵਾਂਗੇ। ਹਾਂ, ਪਹੁੰਚਦਾ ਕਰ ਦਾਂਗੇ, ਮਿਲ ਜੇ। ਹਾਂ, ਦੰਦ ਮਾਰੇ ਵੇ ਇਹਦੇ ਥੱਲੇ।
ਕੁੱਤਿਆਂ ਨੇ ਕਾਫੀ ਇਹਦੇ ਲੱਤਾਂ ਤੇ, ਪੱਟਾਂ ਤੇ ਤੇ ਪੂਛ ਤੇ ਜਿਹੜੇ ਦੰਦ ਮਾਰੇ ਵੇ ਨੇ ਤੇ ਕਾਫੀ ਖੂਨ ਨਿਕਲਿਆ ਸੀ। ਹੁਣ ਤਾਂ ਚਲੋ ਥੋੜ੍ਹਾ ਜਿਹਾ ਇਹਨਾਂ ਕੰਟਰੋਲ ਹੋ ਗਿਆ। ਤੇ ਪੋਸਟ ਨੂੰ ਸ਼ੇਅਰ ਕਰੋ ਤਾਂ ਜੋ ਜਿਹੜਾ ਇਹ ਰੋਜ਼ ਦੀ ਕੋਈ ਆਪਣੀ ਜਾਨ ਬਚ ਸਕੇ ਨਾ। ਬਾਈ ਜੀ, ਇੱਕ ਤੁਹਾਡਾ ਨਾ ਨਾਮ ਵਗੈਰਾ ਤੇ ਇੱਕ ਮੋਬਾਈਲ ਨੰਬਰ ਜ਼ਰੂਰ ਦੱਸ ਦਿਓ ਤੇ ਇੱਕ ਏਰੀਆ ਦੱਸ ਦਿਓ ਵੀ ਇਹ ਕਿੱਥੇ, ਕਿਹੜੀ ਲੋਕੇਸ਼ਨ ਆ, ਤਾਂ ਜੋ ਜਿਹੜੇ ਵਣ ਵਿਭਾਗ ਦੇ ਵੀਰ ਤੁਹਾਡੇ ਨਾਲ ਸੰਪਰਕ ਕਰ ਸਕਣ ਤੇ ਇਹਦਾ ਜਿਹੜਾ ਸਹੀ ਇਲਾਜ ਹੋ ਸਕੇ। ਤੁਸੀਂ ਆਪਦਾ ਨਾਮ, ਮੋਬਾਈਲ ਨੰਬਰ ਤੇ ਏਰੀਆ ਦੱਸ ਦਿਓ।
ਏਰੀਆ ਪਿੰਡ ਹਿੰਮਤਪੁਰਾ ਜੀ, ਸੈਦੋ ਵਾਲਾ ਕੱਚਾ ਰਾਹ, ਸੈਦੋ ਵਾਲਾ ਕੱਚਾ ਰਾਹ।
ਹਾਂਜੀ।
ਤੇ ਖੇਤਾਂ 'ਚ ਜੱਗਰ ਕੇ ਬਲਾਸਪੁਰ ਵਾਲੇ।
ਆਪਦਾ ਨਾਮ ਦੱਸ ਦਿਓ।
ਮੇਰਾ ਨਾਮ ਬੂਟਾ।
ਬੂਟਾ ਸਿੰਘ ਜੱਗਰ ਕੇ ਵੱਜਦੇ ਨੇ?
ਹਾਂ ਹਾਂ, ਜੱਗਰ ਕੇ ਬਲਾਸਪੁਰ ਵਾਲੇ।
ਇਹ ਜੱਗਰ ਕੇ ਖੇਤਾਂ ਦੇ ਵਿੱਚ ਆ, ਬਲਾਸਪੁਰ ਵਾਲੇ ਵੱਜਦੇ ਆ ਬਾਈ। ਉਹਨਾਂ ਦੇ ਘਰੇ ਜਿਹੜਾ ਇਹ ਇਹਦੀ ਅਹ, ਇਹਨੂੰ ਰੱਖਿਆ ਗਿਆ ਤਾਂ ਜੋ ਕੁੱਤਿਆਂ ਤੋਂ ਬਚਾਅ ਹੋ ਸਕੇ। ਹੋਰ ਕੋਈ ਕਾਰਨ ਨਹੀਂ, ਕਿਉਂਕਿ ਕੁੱਤੇ ਕਾਫੀ ਸਾਰੇ ਜਿਹੜੇ ਦੇ ਮਗਰ ਪੈ ਗਏ ਸੀ ਤੇ ਕਾਫੀ ਇਹਦਾ ਨੁਕਸਾਨ ਕਰਕੇ ਪਿੱਛੇ ਲੱਤਾਂ ਬਾਹਾਂ ਤੋਂ ਜਿਹੜੇ ਦੰਦ ਮਾਰੇ ਵੇ ਨੇ। ਤੇ ਆਪਾਂ ਬਸ ਇਹੀ ਕੋਸ਼ਿਸ਼ ਕਰਦੇ ਹਾਂ ਵੀ ਇਹਦੀ ਜਾਨ ਬਚ ਜੇ ਤੇ ਇਹ ਸਹੀ ਟਿਕਾਣੇ ਆਪਣੇ ਪਹੁੰਚ ਜੇ ਨਾ।
ਤੇ ਨੰਬਰ
ਨੰਬਰ, ਮੋਬਾਈਲ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਸੱਤ ਪਚਾਸੀ ਚੁਰੰਜਾ ਇੱਕ ਪੈਂਤੀ।
ਇੱਕ ਵਾਰੀ ਹੋਰ ਬੋਲ ਦਿਓ।
ਚੁਰਾਨਵੇਂ ਸੱਤ ਪਚਾਸੀ ਚੁਰੰਜਾ ਇੱਕ ਪੈਂਤੀ।